ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅਸੀਂ ਅੱਜ ਗਏ ਹਾਂ ਭਾਵੁਕ ਦੇ ਪਾਪਾ ਦਾ ਜਿਹੜੇ ਦੋਸਤ ਆ ਨਾ, ਉਹਨਾਂ ਦੇ ਘਰ ਜਾਗਰਣ ਸੀ, ਚੌਂਕੀ ਮਤਲਬ, ਉੱਥੇ ਗਏ ਹੋਏ, ਉਹਨਾਂ ਨੇ ਬੁਲਾਇਆ ਸੀ। ਅਤੇ ਇੱਥੇ ਦੇਖੋ ਚਾਹ ਚੂਹ ਆ ਗਈ ਸੀਗੀ, ਚਾਹ, ਬਿਸਕੁਟ, ਮਟਰੀ, ਬਹੁਤ ਸੇਵਾ ਕੀਤੀ ਉਹਨਾਂ ਨੇ। ਅਲੱਗ ਰੂਮ ਸਾਨੂੰ ਮਤਲਬ ਬਿਠਾ ਦਿੱਤਾ ਸੀ, ਉੱਪਰ ਰੂਮ ਸੀਗਾ ਅਤੇ ਬਹੁਤ ਵੱਡਾ ਘਰ ਸੀਗਾ, ਉੱਪਰ ਰੂਮ ਸੀਗਾ, ਉਹ 'ਚ ਉਹ 'ਚ ਸਾਨੂੰ ਅਲੱਗ ਬਿਠਾ ਦਿੱਤਾ ਸੀਗਾ। ਬਿਠਾ ਮੀਨਸ ਇੱਦਾਂ ਕਿ ਨੀਚੇ ਉਹ ਕਹਿੰਦੇ ਬੱਚਾ ਛੋਟਾ ਆ ਵੀ ਨੀਚੇ ਫਿਰ ਤੰਗ ਕਰੂੰਗਾ, ਕਿਉਂਕਿ ਆਹ ਦੇਖੋ ਜਾਗਰਣ ਹੋ ਰਿਹਾ ਨਾ, ਇਸ ਲਈ ਪਹਿਲਾਂ ਆਪਾਂ ਜਾਂਦੇ ਸਾਰ ਨਾ ਉੱਪਰ ਫਿਰ ਉਹਨਾਂ ਨੂੰ ਸਾਨੂੰ ਅਲੱਗ ਰੂਮ ਦੇ ਦਿੱਤਾ ਸੀ। ਬਹੁਤ ਬਹੁਤ ਜ਼ਿਆਦਾ ਗੈਸਟ ਆਏ ਸੀ ਉਹਨਾਂ ਦੇ ਔਰ ਗਲੀ ਮੁਹੱਲੇ ਵਾਲੇ ਵੀ ਸੀ। ਫਿਰ ਮੈਂ ਚਾਹ, ਅਸੀਂ ਚਾਹ ਪੀਤੀ ਅਤੇ ਅਸੀਂ ਫਿਰ ਉਹਨਾਂ ਦੀ ਵਾਈਫ ਆਈ, ਮਤਲਬ ਇਹ ਭਾਵੁਕ ਦੇ ਪਾਪਾ ਦੇ ਦੋਸਤ ਦੀ ਜਿਹੜੀ ਵਾਈਫ ਉਹ ਆਈ, ਫਿਰ ਉਹ ਮੈਨੂੰ ਲੈ ਗਏ ਸੀਗੇ, ਕਹਿੰਦੇ ਆ ਜਾਓ ਨੀਚੇ ਜਾਗਰਣ 'ਤੇ, ਚੌਂਕੀ ਚੌਂਕੀ ਛੋਟੀ ਜਿਹੀ ਕਰਾਈ ਸੀਗੀ। ਅਤੇ ਜਾਗਰਣ ਹੁੰਦਾ ਮਤਲਬ ਰਾਤ ਤੋਂ ਸਵੇਰ ਤੱਕ, ਇਹ ਚੌਂਕੀ ਸੀ, ਚਾਰ ਪੰਜ ਘੰਟਿਆਂ ਦੀ ਸੀਗੀ ਬਸ ਚੌਂਕੀ। ਅਤੇ ਫਿਰ ਆਪਾਂ ਨੀਚੇ ਅਸੀਂ ਆ ਗਏ, ਮੈਂ, ਭਾਵੁਕ ਔਰ ਰੀਵਾ। ਦੇਖੋ ਜਿਹੜੀ ਜਿਨ੍ਹਾਂ ਨੇ ਪਿੰਕ ਸੂਟ ਪਾਇਆ ਨਾ, ਜਿਹੜੇ ਪਿੰਕ ਸੂਟ ਪਾ ਕੇ ਡਾਂਸ ਕਰ ਰਹੇ, ਇਹ ਉਹਨਾਂ ਦੇ ਵਾਈਫ ਆ। ਬਹੁਤ ਨੇਚਰ ਵਧੀਆ ਦੋਨਾਂ ਦਾ, ਹਸਬੈਂਡ ਵਾਈਫ ਦਾ ਬਹੁਤ ਵਧੀਆ ਨੇਚਰ ਵਾ। ਅਤੇ ਬਸ ਫਿਰ ਆਪਾਂ, ਮੈਂ ਨੀਚੇ ਆ ਗਈ ਅਤੇ ਇੱਥੇ ਦੇਖੋ ਫੁੱਲ ਹੀ ਫੁੱਲ ਖਿਲਾਰੇ ਹੋਏ ਸੀਗੇ ਸਾਰੇ ਪਾਸੇ, ਫੁੱਲ ਖੋ ਹਰ ਪਾਸੇ ਫੁੱਲ ਗੇਰ ਸਿੱਟਦੇ ਪਏ ਸੀ ਕਾਨ੍ਹਾ ਜੀ ਅਤੇ ਰਾਧਾ ਮਈਆ ਜਿਹੜੇ ਬਣੇ ਸੀਗੇ। ਫਿਰ ਇਹਨਾਂ ਨੇ ਸਾਰਿਆਂ ਦੇ ਗੱਲ੍ਹਾਂ 'ਤੇ ਨਾ, ਫੇਸ 'ਤੇ ਟਿੱਕੇ ਵੀ ਲਗਾਏ ਅਤੇ ਬਸ ਇੱਥੇ ਸਾਰਿਆਂ ਨੂੰ ਉਠਾ ਰਹੇ ਸੀ, ਨਚਾ ਰਹੇ ਸੀਗੇ ਉਠਾ ਉਠਾ ਕੇ।
ਆਪਾਂ ਗਾਇਸ ਕਿਸੇ ਦੀ ਨਾ, ਇਹਨਾਂ ਦੇ ਮਤਲਬ ਭਾਊ ਦੇ ਪਾਪਾ ਦੇ ਦੋਸਤ ਆ, ਉਹਨਾਂ ਦੇ ਘਰ ਹੈ ਨਾ ਕੀਰਤਨ ਸੀ, ਮਤਲਬ ਚੌਂਕੀ, ਚਾਰ ਚਾਰ ਪੰਜ ਘੰਟੇ ਆਪਾਂ ਆਏ ਆ ਉਹਨਾਂ ਦੇ ਘਰ ਤੇ ਨੀਚੇ ਲੱਗੇ ਹੋਏ ਆ, ਮੈਂ ਵੀ ਜਾ ਕੇ ਆਈ ਆ। ਤੇ ਫਿਲਹਾਲ ਮੈਂ ਉੱਪਰ ਬੈਠੀ ਕਿਉਂਕਿ ਰੀਵਾ ਟਿਕਦੀ ਨਹੀਂ ਸੀਗੀ, ਇਸ ਲਈ ਮੈਂ ਉੱਪਰ ਆ ਕੇ ਬੈਠ ਗਈ ਆ। ਜਿਹੜਾ ਉਹਨਾਂ ਨੇ ਸਾਨੂੰ ਕਮਰਾ ਦਿੱਤਾ ਬੈਠਣ ਲਈ, ਉੱਥੇ ਮੈਂ ਆ ਕੇ ਬਹਿ ਗਈ। ਤੇ ਦੇਖੋ ਟਿੱਕੇ ਲਗਾਏ ਹੋਏ, ਰੀਵੂ ਦੇਖੋ। ਹੁਣ ਬਸ ਲੰਗਰ ਖਾਵਾਂਗੇ ਤੇ ਹੁਣ ਆਪਾਂ ਲੰਗਰ ਖਾ ਕੇ ਤੇ ਚੱਲ ਜਾਣਾ। ਹਜੇ ਡਾ- ਉਹ ਨੱਚਦੇ ਪਏ ਆ, ਝਾਕੀਆਂ ਨਿਕਲਦੀਆਂ ਆ ਤੇ ਆਪਾਂ ਫਿਰ ਲੰਗਰ ਬਾਅਦ ਚੋਂ ਲੱਗੂਗਾ, ਫਿਰ ਆਪਾਂ ਖਾ ਕੇ ਘਰ ਚੱਲ ਜਾਂਗੇ ਤੇ ਤੁਹਾਨੂੰ ਮਿਲਦੇ ਆ ਘਰ ਜਾ ਕੇ।
ਅਤੇ ਅਸੀਂ ਆ ਗਏ ਹਾਂ ਬਸ ਹੁਣ ਘਰ ਅਤੇ ਲੰਗਰ ਖਾ ਕੇ, ਲੰਗਰ ਮਤਲਬ ਸਟੋਲ ਟਾਈਪ ਲੱਗੇ ਹੋਏ ਸੀਗੇ ਤਾਂ, ਅਤੇ ਖਾ ਕੇ ਲੰਗਰ ਅਸੀਂ ਆ ਗਏ ਹਾਂ ਵਾਪਸ ਆਪਣੇ ਘਰ। ਠੰਡ ਬਹੁਤ ਜ਼ਿਆਦਾ ਸੀਗੀ, ਬਹੁਤ ਜ਼ਿਆਦਾ। ਕੋਲ ਹੀ ਆ, ਥੋੜ੍ਹੀ ਦੂਰ ਹੀ ਘਰ ਆ ਉਹਨਾਂ ਦਾ, ਜ਼ਿਆਦਾ ਦੂਰ ਵੀ ਨਹੀਂ ਹੈਗਾ। ਫਿਰ ਵੀ ਰਾਤ ਦੇ ਅਸੀਂ ਦਸ ਗਿਆਰਾਂ ਵਜੇ ਘਰ ਆਏ ਹਾਂ। ਅਤੇ ਮੈਂ ਨਾ ਇੱਥੇ ਭਾਵੁਕ ਦੀ ਜੈਕਟ ਸੀਗੀ, ਉਹ ਥੋੜ੍ਹੀ ਨਾ ਉਹ ਸੀਨ ਉਧੜੀ ਹੋਈ ਸੀਗੀ ਅਤੇ ਮੈਂ ਕਿਹਾ ਚੱਲ ਬੈਠੀ ਹਾਂ, ਮੈਂ ਕਰਨਾ ਕੀ ਹੈ, ਅਤੇ ਮੈਂ ਆਪਣਾ ਹੈ ਟਾਂਕੇ ਲਗਾ ਲੈਂਦੀ ਹਾਂ ਇਹਨੂੰ, ਮਤਲਬ ਸੀਨ ਲਗਾ ਲੈਣੀ ਹੱਥ ਨਾਲ ਹੀ। ਇਹ ਹੈ ਨਾ ਜੈਕਟ ਬਹੁਤ ਜ਼ਿਆਦਾ ਮੋਟੀ ਹੈ ਅਤੇ ਬੜੀ ਮੁਸ਼ਕਲ ਨਾਲ ਮੈਂ ਹੱਥ ਨਾਲ ਲਗਾਈ ਸੀਨ, ਲੱਗਦੀ ਨਹੀਂ ਪਈ ਸੀਗੀ ਅਤੇ ਬਹੁਤ ਮੋਟੀ ਔਰ ਨਿੱਘੀ ਵੀ ਬਹੁਤ, ਤਾਂ ਇਹ ਜੈਕਟ ਉਧੜੀ ਸੀਗੀ, ਤਾਂ ਕਰਕੇ ਭਾਵੁਕ ਪਾਉਂਦਾ ਨਹੀਂ ਸੀਗਾ। ਫਿਰ ਮੈਂ ਕਿਹਾ ਇਹਨੂੰ ਮੈਂ ਬੈਠੀ ਬੈਠੀ ਲਗਾ ਦਿੰਦੀ ਹਾਂ। ਅਤੇ ਰੀਵਾ ਵੀ ਸੁੱਤੀ ਪਈ ਆ, ਭਾਵੁਕ ਵੀ ਸੋ ਰਿਹਾ ਆ ਅਤੇ ਮੈਂ ਆਪਣਾ ਇੱਧਰ ਕੰਮ ਕਰ ਰਹੀ ਹਾਂ। ਭਾਵੁਕ ਦੇ ਪਾਪਾ ਇਹ ਉਹ ਵੀ ਪਰਲੀ ਸਾਈਡ ਮੰਜੇ 'ਤੇ ਮੋਬਾਇਲ ਸ਼ਾਇਦ ਦੇਖ ਰਹੇ ਆ ਅਤੇ ਮੈਂ ਆਪਣਾ ਇੱਧਰ ਲੱਗੀ ਹੋਈ ਹਾਂ ਜੈਕਟ ਨੂੰ ਸਵਾਰਨ। ਅਤੇ ਬਹੁਤ ਮਜ਼ਾ ਆਇਆ ਉੱਥੇ ਚੌਂਕੀ 'ਤੇ। ਕਾਫੀ ਟਾਈਮ ਮਤਲਬ ਹੋਰ ਵੀ ਝਾਕੀਆਂ ਨਿਕਲੀਆਂ ਸੀ, ਭੋਲੇਨਾਥ ਦੀ ਵੀ ਸ਼ਾਇਦ ਨਿਕਲੀ। ਉਸ ਟਾਈਮ ਮੈਂ ਉੱਪਰ ਰੂਮ 'ਚ ਬੈਠੀ ਹੋਈ ਸੀਗੀ, ਨੀਚੇ ਨਹੀਂ ਗਈ। ਬਸ ਮੈਂ ਜਦੋਂ ਕਾਨ੍ਹਾ ਰਾਧਾ ਮਈਆ ਦੀ ਝਾਕੀ ਸੀ ਨਾ, ਉਦੋਂ ਮੈਂ ਨੀਚੇ ਗਈ ਹਾਂ। ਅਤੇ ਫਿਰ ਰੀਵਾ ਟਿਕੀ ਨਹੀਂ, ਇਸ ਕਰਕੇ ਫਿਰ ਮੈਂ ਉੱਪਰ ਆ ਗਈ ਉਹਨਾਂ ਦੇ ਰੂਮ 'ਚ ਹੀ। ਫਿਰ ਆਪਾਂ ਲੰਗਰ ਖਾਧਾ ਅਤੇ ਉਸ ਤੋਂ ਬਾਅਦ ਆਪਾਂ ਨਾਲ ਹੀ ਆ ਗਏ ਸੀਗੇ, ਅਤੇ ਕਿਉਂਕਿ ਰੀਵਾ ਨਹੀਂ ਟਿਕਦੀ ਸੀਗੀ। ਦੁੱਧ ਵੀ ਲੈ ਕੇ ਗਏ ਸੀਗੇ, ਦੁੱਧ ਠੰਡਾ ਹੋ ਗਿਆ, ਫਿਰ ਉੱਥੇ ਗਰਮ ਕੀਤਾ, ਰੀਵਾ ਨੂੰ ਪਿਲਾਇਆ ਦੁੱਧ। ਅਤੇ ਦੇਖੋ ਉਹਨਾਂ ਦੇ ਵੀ ਗੈਸਟ ਕਾਫੀ ਆਏ ਸੀ ਨਾ, ਅਤੇ ਗਲੀ ਮੁਹੱਲਾ ਵੀ ਸੀਗਾ ਕਾਫੀ, ਮਤਲਬ ਪ੍ਰਾਹੁਣੇ ਵੀ ਬਹੁਤ ਆਏ ਸੀਗੇ। ਫਿਰ ਵੀ ਉਹਨਾਂ ਨੇ ਸਾਨੂੰ ਅਲੱਗ ਰੂਮ ਦਿੱਤਾ। ਇੰਨੀ ਖੁਸ਼ੀ ਹੋ ਜਾਂਦੀ ਆ ਕਿ ਸਾਡਾ ਹਾਂ ਵਧੀਆ ਕੀਤਾ ਅਗਲਿਆਂ ਨੇ ਨਾ, ਮਤਲਬ ਬੱਚਾ ਛੋਟਾ ਕਰਕੇ ਸਾਨੂੰ ਇਸ ਲਈ ਰੂਮ ਦਿੱਤਾ। ਅਤੇ ਫਿਰ ਉਸ ਤੋਂ ਬਾਅਦ ਆਪਾਂ ਖਾਧਾ ਲੰਗਰ, ਬੜਾ ਟੇਸਟੀ ਸੀਗਾ। ਲੰਗਰ ਖਾ ਕੇ ਆਪਾਂ ਆ ਗਏ ਘਰ, ਮਤਲਬ ਨਾ ਨਾ ਕਰਦੇ ਗਿਆਰਾਂ ਵੱਜ ਗਏ। ਆਪਾਂ ਕਹਿ ਰਹੇ ਸੀ ਕਿ ਬਾਬੂ ਦੇ ਪਾਪਾ ਦਸ ਗਿਆਰਾਂ ਦਸ ਕੁ ਵਜੇ ਤੱਕ ਘਰ ਚਲ ਜਾਣਾ, ਫਿਰ ਵੀ ਗਿਆਰਾਂ ਵੱਜ ਗਏ।
ਚੌਂਕੀ ਤੋਂ ਮਤਲਬ ਕੀਰਤਨ ਤੋਂ ਚੌਂਕੀ ਹੋ ਗਈ, ਚੌਂਕੀ ਤੋਂ ਆਪਾਂ ਆ ਗਏ ਸੀਗੇ। ਅਤੇ ਹੁਣ ਮੈਂ ਨਾ ਭਾਵੁਕ ਦੇ ਸਿਲਾਈ ਲਾ ਰਹੀ ਹਾਂ ਥੋੜ੍ਹੀ ਜਿਹੀ ਹੱਥ ਨਾਲ, ਕਿਉਂਕਿ ਨਾ ਥੋੜ੍ਹੀ ਜਿਹੀ ਸੀਨ ਉਧੜ ਗਈ ਜੈਕਟ ਦੀ, ਅਤੇ ਮੈਂ ਲਗਾ ਰਹੀ ਹਾਂ ਸੀਨ। ਅਤੇ ਬੱਚਾ ਬੱਚੇ ਦੇਖ ਲਓ ਸਾਡੀ, ਇਹ ਮਹਾਰਾਣੀ ਸੁੱਤੀ ਪਈ ਆ, ਉਹ ਆਪਣਾ ਲੱਗਿਆ ਮੋਬਾਇਲ ਦੇਖਣ। ਅਤੇ ਹੁਣ ਬਸ ਸੋਵਾਂਗੇ, ਥੱਕ ਹੋ ਗਿਆ ਆ, ਨੀਂਦ ਬਹੁਤ ਆਉਂਦੀ ਪਈ ਆ, ਹੁਣ ਸੋਵਾਂਗੇ। ਬਹੁਤ ਵਧੀਆ ਚੌਂਕੀ ਸੀਗੀ, ਜਿੱਦਾਂ ਹੁੰਦਾ ਨਾ ਜਗਰਾਤਾ ਟਾਈਪ, ਇੱਦਾਂ ਸੀਗੀ। ਤਿੰਨ ਚਾਰ ਘੰਟਿਆਂ ਦੀ ਸੀਗੀ ਚੌਂਕੀ। ਆਪਾਂ ਤਾਂ ਥੋੜ੍ਹਾ ਲੇਟ ਗਏ ਹਾਂ ਤਾਂ ਕਰਕੇ। ਅਤੇ ਲੰਗਰ ਵੀ ਬਹੁਤ ਟੇਸਟੀ ਸੀਗਾ, ਖਾ ਖੂ ਕੇ ਆਪਾਂ ਆ ਗਏ ਹਾਂ। ਅਤੇ ਇਹਨਾਂ ਦਾ ਦੋਸਤ ਆ ਬਾਬੂ ਦੇ ਪਾਪਾ ਦਾ ਉੱਥੇ ਸੀ। ਇਹਨਾਂ ਨਾ ਦੇਖੋ ਟਿੱਕੇ ਲਗਾ ਦਿੱਤੇ ਸੀ ਉਹਨਾਂ ਨੇ। ਉਹ ਨਾ ਜਿਹੜੇ ਰਾ ਕ੍ਰਿਸ਼ਨ ਰਾਧਾ ਬਣੇ ਸੀ ਨਾ, ਰਾਧਾ ਰਾਣੀ ਬਣੀ ਬਣੀ ਸੀ, ਉੱਥੇ ਇਹਨਾਂ ਨੇ ਲਗਾਏ ਟਿੱਕੇ।
ਨੈਕਸਟ ਡੇ ਹੋ ਗਿਆ ਸੀ ਤੇ ਅਸੀਂ ਆ ਗਏ ਹਾਂ ਫਿਰ ਨਿੱਕੂ ਪਾਰਕ। ਤੇ ਉਸ ਟਾਈਮ ਜਦੋਂ ਅਸੀਂ ਪਹਿਲਾਂ ਜਿਹੜਾ ਤੁਸੀਂ ਵਲੋਗ ਦੇਖਿਆ, ਉਸ ਟਾਈਮ ਅਸੀਂ ਰਾਤ ਨੂੰ ਗਏ ਸੀ। ਇਹ ਥੋੜ੍ਹਾ ਦਿਨ ਸੀਗਾ, ਉਦੋਂ ਆਪਾਂ ਗਏ ਨਿੱਕੂ ਪਾਰਕ। ਤੇ ਅਸੀਂ ਕਿਹਾ ਸ਼ਾਇਦ ਦਿਨ ਨੂੰ ਝੂਲੇ ਖੁੱਲ੍ਹੇ ਹੋਣਗੇ ਸਾਰੇ, ਪਰ ਕੋਈ ਝੂਲੇ ਨਹੀਂ ਸੀਗੇ ਖੁੱਲ੍ਹੇ, ਬਸ ਆਹੀ ਸੀਗੇ ਇੱਕ ਦੋ ਜਿਹੜੇ ਸੀਗੇ। ਕੋਈ ਉੱਥੇ ਝੂਲੇ ਨਹੀਂ ਸੀਗੇ ਜ਼ਿਆਦਾ ਖਾਸ, ਮਤਲਬ ਹੈਗੇ ਸਾਰੇ ਝੂਲੇ ਸੀ, ਖੁੱਲ੍ਹਿਆ ਕੋਈ ਨਹੀਂ ਸੀ ਚੰਗੀ ਤਰ੍ਹਾਂ। ਤੇ ਇੱਥੇ ਰਿਊ ਦੇਖੋ ਸਾਡੀ ਵੀ ਦੇਖ ਰਹੀ ਹੈ ਬਾਬੂ ਨੂੰ। ਅਸੀਂ ਨਾ ਬਾਬੂ ਕਹਿੰਦਾ, ਮੰਮਾ ਆਪਾਂ ਰਾਤ ਨੂੰ ਉਦੋਂ ਗਏ ਸੀ ਤਾਂ ਨਹੀਂ ਝੂਲੇ ਖੁੱਲ੍ਹੇ, ਆਪਾਂ ਦਿਨ ਨੂੰ ਜਾਵਾਂਗੇ। ਫਿਰ ਆਪਾਂ ਆਹ ਦੇਖੋ ਅਸੀਂ ਗਏ ਹਾਂ ਦਿਨ ਦਾ ਟਾਈਮ, ਮਤਲਬ ਦਿਨ ਸੀ, ਹਨੇਰਾ ਹੋਇਆ ਨਹੀਂ ਸੀਗਾ, ਹੋਣ ਵਾਲਾ ਹੀ ਸੀ। ਤੇ ਦਿਨ ਦੇ ਟਾਈਮ ਗਏ ਆ, ਫਿਰ ਵੀ ਝੂਲੇ ਬੰਦ ਸੀਗੇ। ਮਤਲਬ ਹੈ ਨਹੀਂ ਇੱਥੇ ਨਿੱਕੂ ਪਾਰਕ ਕੁਛ ਨਹੀਂ ਸਿਸਟਮ ਹੈਗਾ ਉੱਥੇ। ਖੁਦ ਦੇ ਜਿਹੜੇ ਹੈਗੇ ਆ ਨਾ ਬੈਠੇ ਸਿਕਿਉਰਟੀ ਗਾਰਡ, ਉਹ ਵੀ ਕਹਿ ਰਹੇ ਆ ਵੀ ਇੱਥੇ ਝੂਲੇ ਸਾਰੇ ਹੈਗੇ ਪਰ ਕੋਈ ਚੱਲਦਾ ਨਹੀਂ ਹੈਗਾ, ਇੱਕ ਦੋ ਹੀ ਚੱਲਦੇ ਜਿਹੜੇ ਚੱਲਦੇ ਆ ਬਸ। ਤੇ ਇੱਥੇ ਦੇਖੋ ਇੱਕ ਛੋਟੀ ਜਿਹੀ ਬੱਚੀ ਬੈਠੀ ਸੀਗੀ ਸਾਂਢ 'ਤੇ, ਉਹ ਵੀ ਬੜਾ ਵਧੀਆ ਇਹਨੇ ਖੇਡਿਆ ਆ। ਤੇ ਭਾਵੁਕ ਬੈਠਾ, ਇਹ ਝੱਟ ਉਸੇ ਟਾਈਮ ਕਹਿੰਦਾ ਮੈਨੂੰ ਡਰ ਲੱਗਦਾ, ਮੈਂ ਨਹੀਂ ਚਲਾਉਣਾ। ਪਹਿਲਾਂ ਇਹਨੇ ਜਦੋਂ ਪਹਿਲਾਂ ਨਿੱਕ ਪਰ ਗਏ ਸੀ ਉਦੋਂ ਇਹ ਬੈਠ ਗਿਆ ਸੀ, ਦੂਜੀ ਵਾਰੀ ਸਾਂਢ 'ਤੇ ਨਹੀਂ ਬੈਠਿਆ। ਤੇ ਇਸ ਲੜਕੀ ਤੋਂ ਬਾਅਦ ਭਾਵੁਕ ਬੈਠਾ ਸੀਗਾ, ਪਰ ਭਾਵੁਕ ਇੱਕ ਸੈਕਿੰਡ ਲਈ ਬੈਠਾ, ਨਾਲ ਹੀ ਉਤਰ ਗਿਆ। ਤੇ ਬਸ ਫਿਰ ਥੋੜ੍ਹਾ ਜਿਹਾ ਹੀ ਆਪਾਂ ਮਤਲਬ ਘੁੰਮੇ ਇੱਥੇ ਤੇ ਫਿਰ ਆਪਾਂ ਵਾਪਸ ਘਰ ਆ ਗਏ। ਚਲੋ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਅਗਰ ਤੁਹਾਨੂੰ ਇਹ ਮੇਰਾ ਛੋਟਾ ਜਿਹਾ ਵਲੋਗ ਵਧੀਆ ਲੱਗਿਆ ਹੋਵੇ ਤਾਂ ਮੇਰੇ ਵੀਡੀਓ ਨੂੰ, ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye.